ਖੂਈ ਖੇੜਾ ਦੀ ਪੰਚਾਇਤ ਹੋਈ ਆਪ ਦੀ।
ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਲਿਆ।
ਜੀ ਨਮਸਕਾਰ ਦੋਸਤੋ, ਮੈਂ ਸੰਨੀ ਦੂਮੜਾ, ਤੁਸੀਂ ਦੇਖ ਰਹੇ ਹੋ SD Live. ਦੋਸਤੋ, ਇਹ ਤਸਵੀਰਾਂ ਤੁਹਾਨੂੰ ਬੀਤੇ ਦਿਨ ਪਿੰਡ ਖੂਈ ਖੇੜਾ ਦੀਆਂ ਦਿਖਾਈਆਂ ਜਾ ਰਹੀਆਂ, ਜਿੱਥੇ ਪਿੰਡ ਖੂਈ ਖੇੜਾ ਦੀ ਨਵੀਂ ਬਣੀ ਪੰਚਾਇਤ ਵੱਲੋਂ ਆਪ ਪਾਰਟੀ ਜੁਆਇਨ ਕਰ ਦਿੱਤੀ ਗਈ ਹੈ।
ਵਿਨੋਦ ਕੁਮਾਰ ਜੀ, ਸਰਵਨ ਜੀ,
ਤੁਹਾਨੂੰ ਦੱਸ ਦਈਏ, ਇਸ ਮੌਕੇ ਤੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਨਵੀਂ ਪੰਚਾਇਤ ਨੂੰ ਆਪ ਪਾਰਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਆਓ ਤਸਵੀਰਾਂ ਦੇ ਨਾਲ ਜਾਣੂ ਕਰਾਉਂਦੇ ਹਾਂ ਇਸ ਮੌਕੇ ਤੇ ਕੀ ਬੋਲੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਅਤੇ ਨਵੇਂ ਬਣੇ ਸਰਪੰਚ ਬਲਰਾਮ ਫੌਜੀ ਦਾ ਕੀ ਕਹਿਣਾ ਹੈ।
ਦਾਰਾ ਸਿੰਘ ਜੀ,
ਜੇਕਰ ਤੁਸੀਂ ਸਾਡੇ ਨਵੇਂ ਦਰਸ਼ਕ ਹੋ ਤਾਂ SD live page ਨੂੰ ਫੋਲੋ ਕਰੋ। ਖਬਰ ਜਾਂ ਇਸ਼ਤਿਹਾਰ ਦੇਣ ਲਈ ਤੁਸੀਂ ਸਾਡੇ ਮੋਬਾਈਲ ਨੰਬਰ 9988228486 ਤੇ ਸੰਪਰਕ ਕਰ ਸਕਦੇ ਹੋ।
ਸੁਨੀਲ ਵਿੱਕੀ ਜੀ।
ਵਿਕਾਸ ਦੇ ਨਾਲ ਜੁੜੀ ਹੈ। ਤੇ ਮੈਂ ਐਮਐਲਏ ਸਾਹਿਬ ਕੋਲ ਗਿਆ ਤੇ ਐਮਐਲਏ ਸਾਹਿਬ ਨੇ ਤੋਂ ਮੈਂ ਇੰਨਾ ਪ੍ਰਭਾਵਿਤ ਹੋਇਆ, ਇਹਨਾਂ ਨੇ ਜਿਹੜੀਆਂ ਮੈਨੂੰ ਗੱਲਾਂ ਦੱਸੀਆਂ, ਜਿਹੜੀ ਵਿਕਾਸ ਦੀ ਗੱਲ ਹੋਈ ਸਾਡੇ ਨਾਲ, ਤੇ ਮੈਂ ਇਹਨਾਂ ਦੀ ਗੱਲਾਂ ਤੋਂ ਔਰ ਵਿਕਾਸ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ। ਇਹ ਸਾਡੇ ਵਿਕਾਸ ਬਹੁਤ ਕਾਫੀ ਲੰਮੇ ਸਮੇਂ ਰੁਕਿਆ ਹੈ ਤੇ ਮੈਂ ਤਹਿ ਦਿਲੋਂ, ਮੈਂ ਹੀ ਨਹੀਂ ਬਲਕਿ ਸਾਡੀ ਪਿੰਡ ਦੀ ਪੂਰੀ ਪੰਚਾਇਤ, ਸਾਰਾ ਪੂਰਾ ਪਿੰਡ, ਲਗਭਗ ਪਿੰਡ ਸਾਡਾ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ ਅੱਜ। ਤੇ ਅਸੀਂ ਐਮਐਲਏ ਸਾਹਿਬ ਨੂੰ ਭਰੋਸਾ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਸਮਾਂ ਆਊਗਾ, ਆਉਣ ਵਾਲੇ ਸਮੇਂ 'ਚ ਤੁਸੀਂ 5 ਮਹੀਨੇ ਜਾਂ 6 ਮਹੀਨੇ ਬਾਅਦ ਦੇਖ ਲਓ ਮਾਹੌਲ ਕਿੱਦਾਂ ਦਾ ਹੋਊਗਾ। ਅਸੀਂ ਇੱਕ ਮਾਹੌਲ ਇੱਦਾਂ ਦਾ ਇੱਕ ਸਿਸਟਮ ਸੈੱਟ ਕਰ ਦੇਣਾ ਹੈ, ਕਿਉਂਕਿ ਪਿੰਡ ਨੂੰ ਵਿਕਾਸ ਚਾਹੀਦਾ ਹੈ, ਪਿੰਡ ਨੂੰ ਸ਼ਾਂਤੀ ਚਾਹੀਦੀ ਹੈ, ਪਿੰਡ ਨੂੰ ਕਾਨੂੰਨੀ ਵਿਵਸਥਾ ਸਹੀ ਚਾਹੀਦੀ ਹੈ। ਤੇ ਜੇ ਉਹ ਸਹੀ ਰਹੂਗੀ ਤਾਂ ਅਸੀਂ ਐਮਐਲਏ ਸਾਹਿਬ ਦਾ ਪੂਰੇ ਦਾ ਪੂਰਾ ਪਿੰਡ 100% ਕਰਨ ਨੂੰ ਅਸੀਂ ਤਿਆਰ ਬੈਠੇ ਹਾਂ। ਉਹਨਾਂ ਦੇ ਚਰਨਾਂ 'ਚ ਅਸੀਂ ਬਿਲਕੁਲ ਸਾਰਾ ਸਿਸਟਮ ਇੱਦਾਂ ਕਰ ਦੇਣਾ ਵੀ ਸਾਨੂੰ ਵਿਕਾਸ ਚਾਹੀਦਾ ਹੈ। ਤੇ ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਜਤਾਇਆ ਹੈ ਕਿ ਮੈਂ ਤੁਹਾਡੇ ਨਾਲ ਹਾਂ ਵਿਕਾਸ ਦੇ ਪੱਖੋਂ ਤੇ ਕਾਨੂੰਨ ਵਿਵਸਥਾ ਦੇ ਪੱਖੋਂ। ਤੇ ਜਿਹੜੇ ਕੁਝ ਪੁਲਿਸ ਦੇ ਰਿਕਾਰਡਿੰਗ ਸੀਗੇ, ਉਹਨਾਂ ਦੇ ਪ੍ਰਤੀ ਵੀ ਐਮਐਲਏ ਸਾਹਿਬ ਨੇ ਕਿਹਾ ਵੀ ਕੋਈ ਨਜਾਇਜ਼ ਕਿਸੇ ਪ੍ਰਕਾਰ ਨੂੰ ਕੋਈ ਪਰੇਸ਼ਾਨ ਨਹੀਂ, ਕੋਈ ਤੰਗੀ ਨਹੀਂ। ਤਾਂ ਇਸ ਪ੍ਰਕਾਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਸਾਡੇ ਕੋਲ ਪਹੁੰਚੇ ਨੇ ਤੇ ਸਾਨੂੰ ਆਮ ਆਦਮੀ ਪਾਰਟੀ 'ਚ ਆਪਣੀ ਪਾਰਟੀ ਦੇ ਵਿੱਚ ਸ਼ਾਮਿਲ ਕੀਤਾ। ਬਹੁਤ ਬਹੁਤ ਧੰਨਵਾਦ।
ਦਾ ਲੋਕਤੰਤਰ ਤਰੀਕੇ ਦੇ ਨਾਲ, ਮੈਂ ਪਹਿਲਾਂ ਹੀ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ, ਲੋਕਤੰਤਰਿਕ ਤਰੀਕੇ ਦੇ ਨਾਲ ਸਾਫ਼ ਸੁਥਰਾ ਇਲੈਕਸ਼ਨ ਕਰਾਇਆ ਜਾਊਗਾ ਔਰ ਫਾਜ਼ਿਲਕਾ ਦੇ ਵਿੱਚ ਪੂਰੇ ਹੀ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜਾ ਪੰਚਾਇਤੀ ਚੋਣਾਂ ਕਰਾਈਆਂ ਗਈਆਂ ਔਰ ਪਿੰਡ ਖੂਈ ਖੇੜਾ ਦੇ ਵਿੱਚ ਇੱਕ ਨਵੀਂ ਚੰਗੀ ਪੰਚਾਇਤ ਲੋਕਾਂ ਨੇ ਚੁਣੀ ਹੈ। ਤਾਂ ਜੋ ਪੰਚਾਇਤ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਈ ਹੈ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ ਔਰ ਜਿਹੜੇ ਵੀ ਇਹਨਾਂ ਨੇ ਵਿਕਾਸ ਦੇ ਕੰਮ ਮੈਨੂੰ ਕਹੇ ਨੇ, ਜਿਹੜੇ ਪਹਿਲਾਂ ਤਾਂ ਕਈ ਕੰਮ ਇਹਨਾਂ ਦੇ ਕਰੋੜਾਂ ਰੁਪਏ ਦੇ ਜਿਹੜੇ ਅਸੀਂ ਪਹਿਲਾਂ ਪਾਸ ਕੀਤੇ ਹੋਏ, ਕਈ ਕੰਮ ਚੱਲ ਰਹੇ ਨੇ, ਕਈ ਕੰਪਲੀਟ ਵੀ ਹੋ ਗਏ ਨੇ ਔਰ ਹੋਰ ਵੀ ਜਿਹੜੇ ਇਹਨਾਂ ਨੇ ਅੱਜ ਡਿਮਾਂਡ ਕੀਤੀ, ਇਸ ਤੋਂ ਪਹਿਲਾਂ ਵੀ ਜਿਹੜੀ ਮੇਰੇ ਕੋਲ ਡਿਮਾਂਡ ਆਈ ਸੀ, ਸਰਪੰਚ ਸਾਹਿਬ ਨੂੰ ਮੈਂ ਵਿਸ਼ਵਾਸ ਦਵਾਇਆ ਔਰ ਸਾਰੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਜਿਹੜੇ ਸਾਡੇ ਪਹਿਲਾਂ ਵਰਕਰ ਨੇ ਸਾਰੇ ਜਿੰਨੇ ਵੀ, ਸਾਰੇ ਸਰਪੰਚ ਸਾਹਿਬ ਦੇ ਨਾਲ ਰਲ ਕੇ ਚੱਲਣਗੇ ਔਰ ਸਰਪੰਚ ਸਾਹਿਬ ਅੱਗੇ ਚੱਲਣਗੇ। ਜੋ ਵੀ ਪਿੰਡ ਦਾ ਕੰਮ ਹੋਊਗਾ ਮੇਰੇ ਕੋਲ ਲੈ ਕੇ ਆਉਣਗੇ, ਨਾਲ ਦੀ ਨਾਲ ਜਿਹੜਾ ਕੰਮ ਹੈ ਕੋਈ ਮੁਸ਼ਕਲ ਹੈ ਉਹਦਾ ਹੱਲ ਕੀਤਾ ਜਾਊਗਾ। ਔਰ ਸਰਪੰਚ ਸਾਹਿਬ ਨੇ ਪਿੰਡ ਦੇ ਲੋਕਾਂ ਨੂੰ ਵਿਸ਼ਵਾਸ ਦਵਾਇਆ ਔਰ ਜਿੰਨੇ ਵੀ ਦੂਜੇ ਆਮ ਜਿਹੜੇ ਲੋਕ ਨੇ ਸਾਰਿਆਂ ਨੂੰ ਇਹ ਸਰਪੰਚ ਸਾਹਿਬ ਨੇ ਵਿਸ਼ਵਾਸ ਦਵਾਇਆ ਹੈ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਵੀ ਇਹਨਾਂ ਕੋਲ ਆਉਂਦਾ ਹੈ ਤਾਂ ਉਹਦਾ ਜਿਹੜਾ ਮੁਸ਼ਕਲ ਦਾ ਹੈ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਊਗਾ। ਬਹੁਤ ਹੀ ਚੰਗੀ ਸੋਚ ਹੈ ਔਰ ਇਸ ਸੋਚ ਦੇ ਨਾਲ ਅਸੀਂ ਵੀ ਹਾਂ, ਸਾਰੀ ਪੰਚਾਇਤ ਹੈ, ਸਾਡੇ ਮੈਂਬਰ ਸਾਹਿਬਾਨ ਨੇ, ਨਵੇਂ ਮੈਂਬਰ ਸਾਹਿਬਾਨ ਬਣੇ ਨੇ, ਇਹ ਸਾਡੇ ਸਰਪੰਚ ਸਾਹਿਬ ਨੇ ਔਰ ਸਾਰੇ ਪਿੰਡ ਵਾਸੀਆਂ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ ਜੋ ਇੱਕ ਚੰਗੀ ਔਰ ਸਿਆਣੀ ਜਿਹੜੀ ਸੁਚੱਜੀ ਸਮਝਦਾਰ ਪੰਚਾਇਤ ਦਾ ਇਹਨਾਂ ਨੇ ਜਿਹੜਾ ਚੁਣ ਕੇ ਪਿੰਡ ਦੇ ਜਿਹੜੇ ਵਿੱਚ ਪੰਚਾਇਤ ਬਣਾਈ ਹੈ।